ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਫੂਲ, ਤਹਿਸੀਲ ਵੀ ਫੂਲ ਆ ਤੇ ਜ਼ਿਲ੍ਹਾ ਬਠਿੰਡਾ। ਬਾਈ ਗਗਨਦੀਪ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ ਸਰਕਾਰੀ ਹਸਪਤਾਲ ਦੇ ਬਿਲਕੁਲ ਨਜ਼ਦੀਕ, ਪਸ਼ੂਆਂ ਵਾਲੇ ਹਸਪਤਾਲ ਦੇ ਕੋਲੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਇੱਕ ਮਿੱਤਰੋ ਕੁੰਡੀ ਝੋਟੀ ਹੈ, ਸਰੀਰ ਦੀ ਬਣਤਰ ਵੈਸੇ ਬਹੁਤ ਸੋਹਣੀ ਹੈ, ਫੇਸ ਕੁਆਲਿਟੀ ਵੀ ਚੰਗੀ ਹੈ। ਤੇ ਇੱਕ ਥਣਾਂ ਦੀ ਜੇ ਆਪਾਂ ਗੱਲ ਕਰਦੇ ਆ, ਥਣ ਵੈਸੇ ਤਾਂ ਚੰਗੇ ਆ ਤੇ ਇੱਕ ਥੋੜੀ ਜਿਹੀ ਮਿੱਤਰੋ ਫੋਟ ਹੈ, ਸਾਖ ਵੀ ਆਪਾਂ ਕਹਿ ਸਕਦੇ ਆ, ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ। ਅਗਲਾ ਚੱਲ ਕੇ ਆ ਕੇ ਅਗਲਾ ਕਹੇ ਵੀ ਵੀ ਇਹ ਤੁਸੀਂ ਕਮੀ ਰਹਿ ਗਈ, ਦੱਸਿਆ ਨਹੀਂ। ਆਪਾਂ ਹਰ ਚੀਜ਼ ਦਾ ਦੱਸਦੇ ਆ। ਵੈਸੇ ਮੋਟੇ ਥਣ ਹੈ ਤੇ ਸਾਖ ਜ਼ਰੂਰ ਹੈ। ਤੇ ਦੂਜੇ ਨੰਬਰ ਤੇ ਦੋ ਖੜੀਆਂ ਜੀ ਕੱਟੀਆਂ। ਇਹਦੀ ਜੇ ਆਪਾਂ ਵੱਡੀ ਦੀ ਉਮਰ ਗੱਲ ਕਰੀਏ ਤਾਂ ਸਵਾ ਦੋ ਢਾਈ ਸਾਲ ਦੀ ਆ, ਦੰਦ ਸਿੱਟ ਕੇ ਆ ਰਹੇ ਨੇ। ਤੇ ਇਹਨਾਂ ਇਹ ਮਿੱਤਰੋ ਖੀਰੀਆਂ ਨੇ, ਸਿੰਗਾਂ ਦੀ ਬਣਤਰ ਇਹਨਾਂ ਦੀ ਵੀ ਚੰਗੀ ਹੈ ਤੇ ਥਾਲੇ ਦੀਆਂ ਫੋੜ, ਕੋਈ ਫੋਟ ਨਹੀਂ, ਕੋਈ ਸਾਖ ਨਹੀਂ, ਚੰਗਾ। ਥਣ ਬਹੁਤ ਮੋਟੇ ਆ। ਸਿੰਗ ਮਿੱਤਰੋ ਦੋਨੇ ਸੋਹਣੀਆਂ ਬਣਾਉਣਗੀਆਂ, ਫੇਸ ਕੁਆਲਿਟੀ ਦੋਨਾਂ ਦੀ ਚੰਗੀ ਹੈ। ਤੇ ਰੇਟ ਵੀ ਆਪਾਂ ਤੁਹਾਨੂੰ ਦੱਸਦੇ ਆ। ਜਿਹੜੀ ਇਹ ਵੱਡੀ ਝੋਟੀ ਆ ਮਿੱਤਰੋ, ਇਹਨਾਂ ਦਾ ਹੈਗਾ ਬਿਆਲੀ ਹਜ਼ਾਰ, ਮਾਣ ਤਾਣ ਵਿੱਚੋਂ ਹੋ ਜਾਊਗਾ। ਸੋਹਣੀ ਸਾਣੀ ਮਿੱਤਰੋ ਬਹੁਤ ਵਧੀਆ। ਇਹ ਢਾਈ ਤਿੰਨ ਕੁ ਮਹੀਨੇ ਮਿੱਤਰੋ ਸਾਂਭ ਕੇ ਟੀਕੇ ਭਰਨ ਦੇ ਯੋਗ ਹੈ। ਤੇ ਇਹਨਾਂ ਦਾ ਹੈਗਾ ਜੀ ਪੰਤਾਲੀ ਹਜ਼ਾਰ ਜੋੜੇ ਦਾ। ਇਹ ਤਕਰੀਬਨ ਛੇ ਛੇ ਮਹੀਨਿਆਂ ਤੋਂ ਬਾਅਦ ਮਿੱਤਰੋ ਤਿਆਰ ਹੋਣਗੀਆਂ। ਜਿਨ੍ਹਾਂ ਭਰਾਵਾਂ ਕੋਲੇ ਮੱਕੀ ਦਾ ਅਚਾਰ ਵਾਧੂ ਆ ਤਾਂ ਜ਼ਰੂਰ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਮੁੱਲ ਤਾਂ ਉਹਨਾਂ ਦਾ ਪੰਤਾਲੀ ਹਜ਼ਾਰ ਹੈ। ਫੋਨ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਦੋ ਸੌ ਸਤਾਸੀ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਤੇ ਅਗਲੀਆਂ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਮੱਝ ਵੀ ਆ ਰਹੀ ਹੈ ਤੇ ਦੋ ਮੱਝਾਂ ਹੋਰ ਵੀ ਆ ਰਹੀਆਂ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ।